ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ 9953923945 ਤੇ।
Sangrur Police ਨੇ ਲੋਕਾਂ ਦਾ ਦਿਲ ਜਿੱਤ ਲਿਆ ਹੈ ਤੇ ਅੱਜ ਲੋਕ ਉਹਨਾਂ ਦੀਆਂ ਤਾਰੀਫਾਂ ਦੇ ਪੁੱਲ ਬੰਨ੍ਹ ਰਹੇ ਨੇ। ਦਰਅਸਲ ਸੰਗਰੂਰ ਪੁਲਿਸ ਨੇ ਇਲਾਕੇ ਵਿੱਚ ਚੋਰੀ ਹੋਏ 50 ਮੋਬਾਈਲ ਫੋਨ ਬਰਾਮਦ ਕੀਤੇ ਤੇ ਲੋਕਾਂ ਨੂੰ ਵਾਪਸ ਸੌਂਪੇ ਨੇ। ਆਪਣੇ ਫੋਨ ਵਾਪਸ ਮਿਲਣ ਤੇ ਜਿੱਥੇ ਲੋਕ ਖੁਸ਼ ਨੇ, ਉੱਥੇ ਹੀ ਪੁਲਿਸ ਵਾਹੋ ਵਾਹੀ ਖੱਟ ਰਹੀ ਹੈ।
ਮੇਰਾ ਪਿੰਡ ਰਟੋਲਾ ਜੀ, ਥਾਣਾ ਛਾਜਲੀ ਤੋਂ ਜੀ। ਮੇਰੀ ਬੇਟੀ 25 ਨਵੰਬਰ ਨੂੰ ਟਿਊਸ਼ਨ ਤੋਂ ਪੜ੍ਹ ਕੇ ਸੁਨਾਮ ਬੱਸ ਸਟੈਂਡ 'ਤੇ ਜਾ ਰਹੀ ਸੀ। ਦੋ ਲੜਕੇ ਆਏ ਪਿੱਛੋਂ ਦੀ, ਉਹਨਾਂ ਨੇ ਮੋਬਾਇਲ ਖੋਹ ਕੇ ਮਤਲਬ ਕਿ ਉਹ ਚਲੇ ਗਏ ਸੀ। ਉੱਥੋਂ ਭੱਜ ਨਿਕਲੇ। ਅਸੀਂ ਬਾਅਦ ਦੇ ਵਿੱਚ ਸੁਨਾਮ ਸਿਟੀ ਦੇ ਵਿੱਚ ਅਸੀਂ ਪੁਲਿਸ ਕੰਪਲੇਂਟ ਲਿਖਾਈ। ਉਸ ਤੋਂ ਬਾਅਦ ਸਾਈਬਰ ਕ੍ਰਾਈਮ ਦਾ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਮੋਬਾਇਲ ਵਾਪਸ ਕਰਵਾ ਦਿੱਤਾ।
ਕਿਵੇਂ ਦੇਖਦੇ ਹੋ Punjab ਪੁਲਿਸ ਦੀ, ਜਿਵੇਂ ਕਿ ਸਾਰੀ ਚਰਚਾ 'ਚ ਰਹਿੰਦੇ ਸੀ ਵੀ ਭਾਈ ਇਹ ਕੁਛ ਕਰ ਨਹੀਂ ਸਕਦੇ, ਪਰ ਤੁਸੀਂ ਦੇਖਦੇ ਹੋ ਵੀ ਤੁਹਾਡੀ ਗੁੜੀਆ ਦਾ ਮੋਬਾਈਲ ਵੀ ਇਹਨਾਂ ਨੇ ਬਰਾਮਦ
ਨਹੀਂ, ਇਸ ਟਾਈਮ Punjab ਪੁਲਿਸ ਬਹੁਤ ਮਤਲਬ ਉੱਚੇ ਪੱਧਰ 'ਤੇ ਵਧੀਆ ਕੰਮ ਕਰ ਰਹੀ ਹੈ। ਸਾਨੂੰ ਮਤਲਬ ਕਿ ਉਹਨਾਂ ਦਾ ਪੂਰਾ ਵਿਸ਼ਵਾਸ ਸੀਗਾ ਜਿਨ੍ਹਾਂ ਨੇ ਸਾਡਾ ਮੋਬਾਇਲ ਵਾਪਸ।
ਕੀ ਨਾਮ ਹੈ ਜੀ?
ਗੁਰਤੇਜ ਸਿੰਘ ਹੈ ਜੀ।
ਤੇ ਜੀ ਅੱਜ ਮੋਬਾਈਲ ਤੁਹਾਡੇ ਮਿਲੇ ਨੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ, ਅੱਜ ਤੁਹਾਨੂੰ ਜਿਹੜੇ ਵੀ ਖੋਏ ਸੀ, ਜਿਹੜੇ ਵੀ ਜਿਹਨੇ ਵੀ ਸਨੈਚਿੰਗ ਹੋਈ ਸੀ, ਕੀ ਕਹੋਗੇ ਫਿਰ?
ਹਾਂਜੀ। ਇਹ ਤਾਂ ਜੀ ਵੀ ਵੈਸੇ ਅਜੇ ਤੱਕ ਤਾਂ ਅਸੀਂ ਸੋਚਿਆ ਨਹੀਂ ਕਿ ਮੋਬਾਇਲ ਮਿਲ ਜੂ। ਇਹ ਤਾਂ ਬਹੁਤ ਵੱਡੀ ਇੱਕ ਮਤਲਬ ਕਿ ਸਰਪ੍ਰਾਈਜ਼ ਹੀ ਹੈ ਇੱਕ ਸਾਨੂੰ ਵੀ ਜਿਹੜਾ ਕਿ ਸਾਨੂੰ ਫੋਨ ਆਇਆ ਇੱਥੋਂ ਮਹਿਕਮੇ ਵੱਲੋਂ ਕਿ ਐਂ ਕਰਕੇ ਤੁਹਾਡਾ ਫੋਨ ਮਿਲ ਗਿਆ। ਅਤੇ ਬਾਕੀ ਪੁਲਿਸ ਦੀ ਵੀ ਬਹੁਤ ਤਕੜੀ ਉਹ ਹੈ ਜ਼ਿੰਮੇਵਾਰੀ ਹੈ ਜਿਹੜੀ ਇਹਨਾਂ ਨੇ ਨਿਭਾਈ ਹੈਗੀ, ਜਿਹੜੇ ਇੰਨਾ ਮਤਲਬ ਕਿ 7-8 ਮਹੀਨਿਆਂ ਦਾ ਗੁੰਮ ਸੀਗਾ, ਪਿਛਲੇ ਸਾਲ ਨਵੰਬਰ ਦਾ ਗੁੰਮ ਸੀਗਾ ਜੀ, ਅਤੇ ਵੀ ਹੁਣ ਜਿਹੜਾ ਇੰਨੇ ਚਿਰ ਬਾਅਦ ਫੋਨ ਮਿਲ ਗਿਆ ਸਾਡਾ ਸਾਨੂੰ।
ਕਿਵੇਂ ਅੱਜ ਤੁਹਾਨੂੰ ਖੁਸ਼ੀ ਦਾ ਕਿਵੇਂ
ਸਾਨੂੰ ਖੁਸ਼ੀ ਹੋ ਰਹੀ ਹੈ ਜੀ ਕਿ ਸਾਡੀ ਪੁਲਿਸ ਅੱਛਾ ਕੰਮ ਕਰ ਰਹੀ ਹੈ, ਤਾਂ ਜੋ ਕਿ ਪਹਿਲੀ ਵਾਰ ਹੋਇਆ ਜੀ ਵੀ ਕਿ ਅਸੀਂ ਫੋਨ ਗੁੰਮ ਹੋਇਆ ਜਿਹੜਾ ਸਾਨੂੰ ਮਿਲ ਰਿਹਾ ਆ। ਵੀ ਇਹ ਤਾਂ ਸੋਚਿਆ ਨਹੀਂ ਸੀ ਵੀ ਸਾਡਾ ਫੋਨ ਵਾਪਸ ਆ ਜਾਏਗਾ।
ਨਹੀਂ ਕਦੇ ਫੋਨ ਕਦੇ ਇੱਕ ਵਾਰੀ ਗਵਾਚ ਜਾਣ, ਮੁੜ ਕੇ ਕਦੇ ਮਿਲਦੇ ਨਹੀਂ।
ਪਹਿਲਾਂ ਜੀ ਮੈਂ ਆਰਮੀ ਦੇ ਵਿੱਚ ਸਰਵਿਸ ਕਰਦਾ ਸੀ। ਸਾਡਾ ਝਾਰਖੰਡ ਦੇ ਵਿੱਚ ਵੀ ਗੁੰਮ ਹੋਏ ਨੇ ਇੱਕ ਦੋ ਵਾਰ ਫੋਨ, ਹੋਰ ਵੀ ਅਦਰ ਸਟੇਟ 'ਚ ਗੁੰਮੇ, ਪਰ ਉਹ ਮਿਲੇ ਨਹੀਂ ਹੈਗੇ। ਸਾਡੇ ਕੋਲ FIR ਸੰਭਾਲ ਕੇ ਰੱਖੀਆਂ ਨੇ, ਪਰ ਆਪਣੇ Punjab ਪੁਲਿਸ ਦਾ ਪਹਿਲੀ ਮਤਲਬ ਕਿ ਉਹ ਹੈ ਜਿਹੜਾ ਸਾਨੂੰ ਫੋਨ ਮਿਲ ਰਿਹਾ।
ਉੱਥੇ ਹੀ ਐਸਐਸਪੀ ਸੰਗਰੂਰ ਨੇ ਵੀ ਇਸ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ।
ਮਿਸਿੰਗ ਹੁੰਦਾ ਹੈ, ਕੋਈ ਲੋਸਟ ਮੋਬਾਈਲ ਹੁੰਦਾ ਹੈ ਤੇ ਲੋਕ ਸਾਡੇ ਕੋਲ ਆ ਕੇ ਮਿਸਿੰਗ ਰਿਪੋਰਟ ਦਿੰਦੇ, ਸਾਂਝ ਕੇਂਦਰ ਵਿੱਚ ਐਪਲੀਕੇਸ਼ਨ ਦਿੰਦੇ ਆ। ਉਸ ਦੇ ਤਹਿਤ ਅਸੀਂ ਇੱਕ CEIR portal ਹੈ, ਮੈਂ ਫਿਰ ਤੋਂ ਦੁਹਰਾ ਦਿੰਦਾ, CEIR portal. ਇਹ ਔਨਲਾਈਨ ਪੋਰਟਲ ਹੈ ਜਿੱਥੇ ਤੁਸੀਂ ਆਪਣੇ ਮਿਸਿੰਗ ਮੋਬਾਈਲ ਦੀ ਡਿਟੇਲ ਦੇ ਸਕਦੇ ਹੋ। ਉਸ ਨਾਲ ਸਾਨੂੰ ਇਸ ਮੋਬਾਈਲ ਨੂੰ ਟਰੇਸ ਕਰਨ 'ਚ ਬਹੁਤ ਮਦਦ ਮਿਲਦੀ ਹੈ। ਨਾਲੇ ਅਗਰ ਇਹ ਕਿਤੇ ਮਿਸਪਲੇਸ ਹੋਇਆ ਹੈ ਜਾਂ ਫਿਰ ਕਿਸੇ ਨੇ ਇਹ ਲਿਆ ਹੈ ਤਾਂ ਇਹ ਉਸ ਦੇ ਕੰਮ ਦਾ ਨਹੀਂ ਰਹਿੰਦਾ ਮੋਬਾਈਲ ਫੋਨ। ਇਸ ਲਈ ਇਸ ਪੋਰਟਲ ਦੀ ਵਰਤੋਂ ਕਰਦੇ ਹੋਏ ਅਗਰ ਆਮ ਜਨਤਾ ਵੀ ਕਰਨ ਤਾਂ ਬੜੀ ਉਹਨਾਂ ਦੀ ਮਦਦ ਹੋਊਗੀ।
Sangrur Police ਦੀ ਜੋ ਟੀਮ ਹੈ, ਐਸਪੀ ਪੀਬੀਆਈ ਨਵਰੀਤ ਵਿਰਕ ਜੀ, ਸਾਡੇ DSP homicide and forensic Sardar Gurpreet Singh, ਸਾਡੇ SHO cyber crime madam Harjeet, ਇਹਨਾਂ ਸਭ ਨੇ ਮਿਲ ਕੇ ਬੜੇ ਹੀ ਸੁਚਾਰੂ ਢੰਗ ਦੇ ਨਾਲ ਇਹ 50 ਮੋਬਾਈਲ ਫੋਨ ਟਰੇਸ ਕੀਤੇ ਨੇ, ਜਿਹੜੇ ਅੱਜ ਅਸੀਂ ਪਬਲਿਕ ਨੂੰ ਵਾਪਸ ਹੈਂਡਓਵਰ ਕਰਾਂਗੇ। ਤੇ ਇੰਝ ਹੀ ਅਸੀਂ ਲਗਾਤਾਰ ਇਸ ਉਪਰਾਲੇ 'ਚ ਲੱਗੇ ਹਾਂ ਕਿ ਜਿਵੇਂ ਵੀ ਅਸੀਂ ਆਪਣੇ Sangrur Police ਦੇ, ਸੰਗਰੂਰ ਦੇ ਸਿਟੀਜ਼ਨਸ ਦੇ ਕੰਮ ਆ ਸਕੀਏ, ਅਸੀਂ ਉਹਦੇ 'ਚ ਵੱਧ ਤੋਂ ਵੱਧ ਐਫਰਟ ਕਰੀਏ।
ਸਰ, ਜਿਹੜੇ ਤੁਸੀਂ ਪੋਰਟਲ ਦੱਸਿਆ CIR, ਇਹਦੇ ਵਿੱਚ ਮੋਬਾਈਲ ਤੋਂ ਇਲਾਵਾ ਹੋਰ ਕੀ ਕੀ ਸੋਸ਼ਲ ਮੀਡੀਆ ਦੀ ਜਾਣਕਾਰੀ ਪਾ ਸਕਦੇ ਹਾਂ, ਜਿਵੇਂ ਕਿਸੇ ਨਾਲ ਪੇਮੈਂਟ ਦੀ ਹੁੰਦੀ ਹੈ?
CEIR portal ਜੀ ਹੈਗਾ ਮੋਬਾਈਲ ਫੋਨਸ ਦੇ ਲਈ ਜੋ ਗੁਆਚਦੇ ਨੇ ਜਾਂ ਮਿਸਿੰਗ ਹੁੰਦੇ ਨੇ। ਇਸ ਤੋਂ ਇਲਾਵਾ ਮੈਂ ਆਪ ਸਭ ਦੇ ਮਾਧਿਅਮ ਰਾਹੀਂ ਇਹ ਗੁਜ਼ਾਰਿਸ਼ ਕਰਾਂਗਾ ਆਮ ਜਨਤਾ ਦੇ ਲਈ ਕਿ ਅਗਰ ਕਦੇ ਵੀ ਤੁਹਾਡੇ ਨਾਲ ਕੋਈ ਜਾਂ ਤੁਹਾਡੇ ਜਾਣਕਾਰ ਦੇ ਨਾਲ ਸਾਈਬਰ ਠੱਗੀ ਹੋ ਜਾਵੇ ਜਾਂ ਫਿਰ ਕਿਸੇ ਦਾ ਪੈਸਾ ਉਹਨਾਂ ਦੇ ਅਕਾਊਂਟ 'ਚੋਂ ਡਿਡਕਟ ਹੋ ਜਾਵੇ, ਤਾਂ ਕਿਰਪਾ ਕਰਕੇ ਤੁਰੰਤ 1930 ਨੰਬਰ 1930 'ਤੇ ਫੋਨ ਕਰੋ ਅਤੇ ਆਪਣੀ ਜਿਹੜੀ ਉਹ ਡਿਟੇਲਸ ਤੁਹਾਨੂੰ ਬੇਸਿਕ ਡਿਟੇਲਸ ਹੋਣ ਉਹ ਦਿਓ। ਉਸ ਦੇ ਨਾਲ ਤੁਹਾਡਾ ਜਿਹੜਾ ਉਹ ਪੈਸਾ ਗਿਆ ਹੈ ਉਹ ਅਕਾਊਂਟ ਫਰੀਜ਼ ਹੋ ਕੇ ਪੈਸੇ ਦੇ ਤੁਰੰਤ ਵਾਪਸ ਆਉਣ ਦਾ ਚਾਂਸ ਰਹਿੰਦਾ ਹੈ ਅਤੇ ਨਾਲੇ ਸਾਈਬਰ ਕ੍ਰਾਈਮ ਨੂੰ ਟਰੇਸ ਕਰਨ 'ਚ ਬਹੁਤ ਜ਼ਿਆਦਾ ਮਦਦ ਮਿਲਦੀ ਹੈ। ਇਹ ਗੋਲਡਨ ਆਰ ਆਪਾਂ ਇਹਨੂੰ ਕਹਿੰਦੇ ਹਾਂ। ਗੋਲਡਨ ਆਰ ਮਤਲਬ ਜਿੰਨੀ ਛੇਤੀ ਹੋ ਸਕੇ ਆਪਾਂ 1930 'ਤੇ ਇਨਫੋਰਮੇਸ਼ਨ ਦਈਏ ਤਾਂ ਕਿ ਉਹ ਪੈਸਾ ਸਾਡਾ ਅਗਰ ਕਿਤੇ ਗਿਆ ਹੈ ਤਾਂ ਉਹ ਵਾਪਸ ਸਾਡੇ ਕੋਲ ਆ ਸਕੇ।
ਕੋਈ ਸਮਾਂ ਵੀ ਹੁੰਦਾ ਸਰ, ਲਿਮਟ ਕਿ ਇੰਨੇ ਇੰਨੇ ਸਮੇਂ ਦੇ ਵਿੱਚ ਵਿੱਚ ਤੁਸੀਂ ਕੰਪਲੀਟ ਕਰ ਸਕਦੇ ਹੋ?
ਆਮ ਤੌਰ 'ਤੇ ਇਸ ਨੂੰ ਅਸੀਂ ਗੋਲਡਨ ਆਰ ਨੂੰ ਕਵਾਂਗੇ ਕਿ 12 ਘੰਟੇ ਤੋਂ 24 ਘੰਟੇ ਦੇ ਵਿੱਚ ਵਿੱਚ ਅਗਰ ਇਨਫੋਰਮੇਸ਼ਨ ਮਿਲ ਜਾਏ। ਲੇਕਿਨ ਇਸ ਦੇ ਵਿੱਚ ਇਹ ਡਿਪੈਂਡ ਕਰਦਾ ਹੈ ਕਿ ਫਰਜ਼ ਕਰ ਲਓ ਅਗਰ ਪੈਸਾ ਅੱਜ ਕੱਟਿਆ ਗਿਆ ਅਤੇ ਅਗਲਾ ਜਿਸਨੇ ਉਹ ਸਾਈਬਰ ਠੱਗੀ ਕੀਤੀ ਉਹ ਕਿੰਨੀ ਜਲਦੀ ਉਹ ਬੈਂਕ ਅਕਾਊਂਟ 'ਚੋਂ ਵਿਡਰਾਅ ਕਰਦਾ। ਜੇ ਆਪਾਂ ਤੁਰੰਤ ਦੱਸ ਦਈਏ, ਆਪਾਂ ਨੂੰ ਇਲਮ ਹੋ ਜਾਏ ਕਿ ਇਹ ਸਾਈਬਰ ਫਰੋਡ ਹੋਇਆ ਜਾਂ ਫਿਰ ਕਿਸੇ ਕਿਸਮ ਦਾ ਫਰੋਡ ਹੋਇਆ, ਤਾਂ ਆਪਾਂ ਤੁਰੰਤ ਦੱਸ ਦਈਏ ਤਾਂ ਉਹ ਪੇਮੈਂਟ ਉਹ ਅੱਗੇ ਵਿਡਰਾਅ ਨਹੀਂ ਕਰ ਪਾਉਣਗੇ। ਜੋ ਜਿੰਨੀ ਜਲਦੀ ਆਪਾਂ ਦੱਸ ਸਕੀਏ, ਇਨਫੋਰਮੇਸ਼ਨ ਦੇ ਸਕੀਏ, ਲੋਕਾਂ ਨੂੰ ਆਮ ਤੌਰ 'ਤੇ ਜਾਗਰੂਕਤਾ ਹੋਵੇ ਤਾਂ ਬਹੁਤ ਮਦਦ ਮਿਲੇਗੀ।
ਸਰ, ਜਿਹੜੇ ਆ ਮੋਬਾਈਲ ਫੜੇ ਨੇ, ਇਹਨਾਂ ਨਾਲ ਬੰਦੇ ਵੀ ਫੜਨ ਹੋਏ ਨੇ? ਕਿੰਨੇ ਬੰਦੇ ਫੜਨ ਹੋਏ ਨੇ?
ਇਹ ਜੀ ਮਿਸਿੰਗ ਮੋਬਾਈਲ ਸੀਗੇ ਸੈਬਨ, ਜਿਵੇਂ ਕੋਈ ਅਗਰ ਕਿਤੇ ਛੁੱਟ ਜਾਂਦਾ ਕਿਸੇ ਦਾ ਮੋਬਾਈਲ, ਕਿਤੇ ਕੋਈ ਕਿਸੇ ਮੇਲੇ ਜਾਂ ਕਿਤੇ ਕੋਈ ਕਿਸੇ ਦਾ ਮੋਬਾਈਲ ਡਿੱਗ ਜਾਂਦਾ ਹੈ, ਇਹ ਸਾਰੇ ਮਿਸਿੰਗ ਮੋਬਾਈਲਸ ਦੀ ਤਾਦਾਦ ਨੇ। ਜਿਹੜਾ ਕੋਈ ਅਗਰ ਕਿਸੇ ਦਾ ਕੋਈ ਚੋਰੀ ਹੋਇਆ ਕੁਝ, ਉਸ ਦੀ ਸੈਪਰੇਟ FIR ਹੋ ਕੇ ਉਸ 'ਤੇ ਕ੍ਰਿਮੀਨਲ ਪ੍ਰੋਸੀਡਿੰਗ ਹੁੰਦੀ ਹੈ।
ਸਰ, ਕਿੰਨੀਆਂ ਕੁ ਐਪਲੀਕੇਸ਼ਨਾਂ ਹੋਰ ਲੰਬੇ ਪਈਆਂ ਨੇ ਆਪਣੇ ਕੋਲ ਮੋਬਾਈਲ ਦੀਆਂ?
ਸਾਡੇ ਕੋਲ ਜੀ ਫਿਲਹਾਲ ਜਿਹੜੀ 50 ਸੀ ਐਪਲੀਕੇਸ਼ਨ ਆਈਆਂ ਸੀ, ਅਸੀਂ ਸਾਰੀ ਟਰੇਸ ਕਰ ਲਈਆਂ। ਕੁਝ ਹੋਰ ਅਸੀਂ ਹੁਣੇ ਟਰੇਸ ਕਰਨ 'ਤੇ ਲੱਗੇ ਹੋਏ ਹਾਂ ਅਤੇ ਜਿੰਨੇ ਸਾਡੇ ਕੋਲ ਲੋਕ ਆਉਂਦੇ ਆ ਉਹਨਾਂ ਨੂੰ ਅਸੀਂ ਨਾਲ ਦੇ ਨਾਲ ਗਾਈਡ ਕਰਕੇ ਉਹਨਾਂ ਦੇ ਸਹਿਯੋਗ ਦੇ ਨਾਲ ਇਸ ਪਾਸੇ ਪੂਰੀ ਐਫਰਟ ਕਰ ਰਹੇ ਹਾਂ।
ਸਰ, ਕਿਸਾਨੀ ਸੰਘਰਸ਼ ਵੇਲੇ ਵੀ ਮੋਬਾਈਲ ਚੋਰੀ ਹੋਏ ਨੇ, ਕੀ ਜ਼ਿਆਦਾ ਗਿਣਤੀ ਉੱਥੋਂ ਹੈ?
ਨਹੀਂ ਜੀ, ਇਹ ਵੱਖੋ ਵੱਖ ਹੈ ਜੀ, ਇਹ ਚੋਰੀ ਵਾਲੇ ਨਹੀਂ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਇਹ ਹੈਗੇ ਜੀ ਜਿਹੜੇ ਮਿਸਿੰਗ ਮੋਬਾਈਲ ਨੇ, ਚੋਰੀ ਦੇ ਲਈ ਸੈਪਰੇਟ ਪ੍ਰੋਸੀਜਰ ਹੈ ਜੀ।
ਠੀਕ ਹੈ।